ਜੀ ਦੇਖੋ, ਅ, ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ, ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ।
ਤੇ ਕਿੱਦਾਂ ਹੱਲ ਹੋਏਗਾ?
ਅੱਜ ਰੋਡ ਟੂ ਰੋਡ ਜਾਂ ਜਿਹੜੇ ਸ਼- ਜਿਹੜੇ ਰਸ਼ ਵਾਲੇ ਏਰੀਏ ਨੇ, ਉਹਨਾਂ ਜਾ ਰਹੇ ਆ। ਉਹ ਆਪਣੇ ਜਿਹੜੇ ਉਹਨਾਂ ਦਾ ਇੰਸਟਰੂਮੈਂਟ ਹੈ ਡਰੋਨ।
ਸਰ, ਆਪਣਾ ਨਾਮ ਔਰ ਡੈਜ਼ਿਗਨੇਸ਼ਨ।
ਜੀ, ਮੈਂ ਨਵਦੀਪ ਅਸੀਜਾ, ਮੈਂ ਟ੍ਰੈਫਿਕ ਸਲਾਹਕਾਰ ਪੰਜਾਬ ਦਾ।
ਅੱਜ ਬਟਾਲੇ ਦੀ ਟ੍ਰੈਫਿਕ 'ਚ ਕੀ ਦੇਖਿਆ ਕਿ ਪ੍ਰਾਇਮਰੀ ਤੌਰ ਤੇ ਤੇ ਕਿੱਦਾਂ ਹੱਲ ਹੋਏਗਾ?
ਜੀ। ਦੇਖੋ, ਅ, ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ, ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ। ਕੁਝ ਇੱਥੋਂ ਦੀਆਂ ਸਮੱਸਿਆਵਾਂ ਥੋੜ੍ਹੀਆਂ ਅਲੱਗ ਪਾਈਆਂ ਗਈਆਂ ਕਿ ਖਾਸ ਕਰਕੇ ਚੌਂਕਾਂ ਦੀ ਬਣਤਰ ਬਹੁਤ ਖੁੱਲ੍ਹੇ ਤੇ ਬੜੇ ਖੁੱਲ੍ਹੀਆਂ ਸੜਕਾਂ ਨੇ, ਲੇਕਿਨ ਐਨਕਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ, ਉਸ ਦੇ ਕਰਕੇ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ, ਉਹ ਫ੍ਰੀ ਫਲੋ ਨਹੀਂ ਹੋ ਰਹੀ, ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ। ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਂਦਾ, ਉਹਨਾਂ ਨੂੰ ਉਸ ਦੇ ਸੰਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਅ, ਆਉਣ ਵਾਲੇ ਸਮੇਂ 'ਚ ਹੋਰ ਪੰਜ ਦਸ ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ, ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ। ਅ, ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ ਤੀਹ ਸੱਠ ਸੱਤਰ ਪਰਸੈਂਟ ਹੈ ਜਿਹੜਾ ਇੰਜੀਨੀਅਰਿੰਗ ਦਾ ਕੰਮ ਹੈ, ਜਿਵੇਂ ਕਾਰਪੋਰੇਸ਼ਨ ਜਾਂ ਪੀਡਬਲਯੂਡੀ, ਕਿ ਚੌਂਕਾਂ ਦੀ ਬਣਤਰ ਤੇ ਬਣਾਵਟ ਨੂੰ ਠੀਕ ਕਰਨਾ ਹੈ, ਜਿਹਦੇ ਨਾਲ ਜ਼ਰੂਰੀ ਨਹੀਂ ਕਿਉਂਕਿ ਅ, ਪੁਲਿਸ ਮੈਨ ਖੜਾ ਹੋ ਕੇ ਅਗਰ ਟ੍ਰੈਫਿਕ ਸੁਚਾਰੂ ਤਾਂ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਹੈ। ਸੋ ਜੇ ਆਪਾਂ ਚੌਂਕ ਦੀ ਬਣਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ ਚੌਵੀ ਘੰਟੇ ਆਪੇ ਹੀ ਸੁਚਾਰੂ ਢੰਗ 'ਚ ਚੱਲਦਾ ਰਹੇਗਾ। ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ ਤੇ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਅ, ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ, ਜੋ ਸਾਨੂੰ ਅ, ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ, ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ, ਉਹਦੇ ਉੱਪਰ ਅਸੀਂ ਕੰਮ ਕਰਕੇ ਦੇਵਾਂਗੇ।
ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਦੂਜੀ ਮੇਰੀ ਰਿਕੁਐਸਟ ਹੈ, ਅਪੀਲ ਹੈ ਕਿ ਸਾਧ ਸੰਗਤ ਹੁੰਮ ਹੁਮਾ ਕੇ ਇਹ ਗੁਰਪੁਰਬ, ਇਹ ਜੇ ਆਪਣਾ ਵਿਆਹ ਪੁਰਬ ਵਿੱਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਤੇ ਇੱਕ ਆਮ ਪ੍ਰੋਬਲਮ ਜਿਹੜੀ ਸ਼- ਵੇਖਣ 'ਚ ਆਉਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ, ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਂਕ ਨੇ, ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ, ਪੰਜਾਬ ਗਵਰਨਮੈਂਟ ਦੇ ਟ੍ਰੈਫਿਕ ਐਡਵਾਈਜ਼ਰ ਨੇ, ਉਹਨਾਂ ਨੂੰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਬਟਾਲੇ ਬੁਲਾਇਆ। ਤੇ ਉਹ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਸ਼- ਜਿਹੜੇ ਰਸ਼ ਵਾਲੇ ਏਰੀਏ ਨੇ, ਉਹਨਾਂ ਜਾ ਰਹੇ ਹਾਂ। ਉਹ ਆਪਣੇ ਜਿਹੜੇ ਉਹਨਾਂ ਦਾ ਇੰਸਟਰੂਮੈਂਟ ਹੈ ਡਰੋਨ, ਡਰੋਨ ਦੇ ਰਾਹੀਂ ਉਹ ਸਾਰੇ ਜਿਹੜੇ ਸਾਡੇ ਸੜਕਾਂ, ਚੌਂਕ, ਉਹ ਵਾਲਾ ਕੰਮ ਹੋ ਗਿਆ ਜਾਂ ਕੋਈ ਲਾਈਟਾਂ ਲਾਉਣ ਵਾਲਾ ਕੰਮ ਹੋ ਗਿਆ ਜਾਂ ਕੋਈ ਚੌਂਕ ਖੁੱਲ੍ਹਾ ਕਰਨ ਵਾਲਾ ਕੰਮ ਹੋ ਗਿਆ, ਜਾਂ ਉਹ ਜਿਹੜਾ ਆਂਦਾ ਇੰਜੀਨੀਅਰਿੰਗ ਦੇ ਪਾਰਟ ਚ ਆਂਦਾ, ਉਹਦੇ ਬਾਰੇ ਉਹ ਆਪਣੀ ਐਕਸਪਰਟੀ ਰਾਏ ਦੇਣਗੇ। ਉਹਦੇ ਬਾਬਤ ਉਹ ਸਾਨੂੰ ਉਹਦੇ ਬਾਬਤ ਉਹਦੇ ਰਿਕੁਐਸਟ ਉਹਦੇ ਮੁਤਾਬਕ ਅਸੀਂ ਆਪਣੇ ਆਪਾਂ ਐਸਐਸਪੀ ਸਾਹਿਬ ਦੇ ਥਰੂ ਉਹਨਾਂ ਨੂੰ ਲਿਖ ਕੇ ਭੇਜਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਸੰਬੰਧਿਤ ਡਿਪਾਰਟਮੈਂਟ ਨੂੰ, ਤਾਂ ਕਿ ਚੌਂਕ ਖੁੱਲ੍ਹੇ ਹੋਣ, ਉਹ ਆਪਣੇ ਉਹਦੇ ਮੁਤਾਬਕ, ਟ੍ਰੈਫਿਕ ਮੁਤਾਬਕ ਉਹ ਚੌਂਕ ਖਰੇ ਤਿਆਰ ਹੋਣ ਤੇ ਆਉਣ ਵਾਲੀ ਜੇ- ਜੇ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ ਨਿਜਾਤ ਮਿਲੇ।